ਚੱਕਣ ਲਈ ਮਜਬੂਰ ਕੀਤਾ ਵੀ ਸਾਡਾ ਬੋਝਾ ਚੁੱਕੋ, ਪਰ ਬਾਬਾ ਜੀ ਨੇ ਚੁੱਕਿਆ ਨਹੀਂ। ਹੀਰ ਮੰਨੋ ਸਾਡੀ ਸ਼ਰ੍ਹਾ ਵਿੱਚ ਆ ਜਾਓ, ਬਾਬਾ ਜੀ ਨੇ ਆਪਣਾ ਧਰਮ ਨਹੀਂ ਛੱਡਿਆ। ਇਸੇ ਹੀ ਬਾਬਤ ਬਾਬਾ ਜੈ ਸਿੰਘ ਖਲਕਟ ਜੀਆਂ ਨੂੰ ਪਰਿਵਾਰ ਦੇ ਸਮੇਤ ਚਾਰ ਜੀਆਂ ਨੂੰ ਐ ਐ ਪੁੱਠੀ ਖੱਲ ਲਾ ਕੇ ਐ ਸ਼ਹੀਦ ਕਰ ਦਿੱਤਾ ਗਿਆ। ਤੁਹਾਡੇ ਨੇੜੇ ਹੀ ਨਗਰ ਬਾਰਨ ਪਿੰਡ ਹੈ, ਉੱਥੇ ਬਾਬਾ ਜੀ ਦੀ ਯਾਦ ਵਿੱਚ ਹਰ ਸਾਲ ਸਮਾਗਮ ਹੁੰਦਾ ਹੈ। ਸੱਤ, ਅੱਠ ਤੇ ਨੌ ਮਾਰਚ ਦਾ ਅੱਜ ਪਹਿਲੇ ਦਿਨ ਦਾ ਸਮਾਗਮ, ਕੱਲ੍ਹ ਨੂੰ ਅੱਠ ਨੂੰ ਤੇ ਨੌ ਨੂੰ ਉੱਥੇ ਸਮਾਗਮ ਹੋ ਰਹੇ ਹੈ, ਗੁਰਮਤਿ ਸਮਾਗਮ। ਬੇਅੰਤ ਰਾਗੀ ਢਾਡੀ ਸੰਤ ਮਹਾਂਪੁਰਸ਼ ਆ ਕੇ ਕਥਾ ਕੀਰਤਨ ਦੁਆਰਾ ਨਿਹਾਲ ਕਰਦੇ ਹੈ। ਔਰ ਨੌ ਤਰੀਕ ਨੂੰ ਅੰਮ੍ਰਿਤ ਚਾਰ
ਲਾਈਵ ਚੱਲਣ ਲੱਗਿਆ ਜੀ, ਹੁਣ ਲਾਈਵ ਚੱਲੂਗਾ।
ਗਿਆਰਾਂ ਤੋਂ ਸ਼ਾਮ ਚਾਰ ਵਜੇ ਦਾ ਹੁੰਦਾ ਹੈ। ਤੁਹਾਡੇ ਨੇੜੇ ਹੀ ਹੈ, ਜ਼ਰੂਰ ਦਰਸ਼ਨ ਦਿਓਗੇ। ਗੱਡੀਆਂ ਤੇ ਸਿੰਘਾਂ ਦੀ ਪੰਜ ਪਿਆਰਿਆਂ ਦੀ ਗੱਡੀ ਹੈ, ਵਿਮਾਨ ਹੈ, ਉਹਦੇ ਤੇ ਸਰੂਪ ਲੱਗੇ ਹੈ, ਤੁਸੀਂ ਦਰਸ਼ਨ ਕਰ ਸਕੋ ਸਕਦੇ ਹੋ, ਜਿਹਦੇ ਨਾਲ ਹੋਰ ਸ਼ਰਧਾ ਬਣਦੀ ਹੈ।
ਚੱਲ ਪਿਆ ਜੀ ਲਾਈਵ, ਕਰ ਦੋ ਘਰੇ ਫੋਨ ਜੀ। ਲਾਈਵ ਚਲਾਉਣਾ, ਲਾਈਵ ਲਾਈਵ
ਔਰ ਇਹ ਵਿਸ਼ਾਲ ਨਗਰ ਕੀਰਤਨ ਲੁਧਿਆਣੇ ਐ ਲੁਧਿਆਣੇ ਜ਼ਿਲ੍ਹੇ ਤੋਂ ਪਿੰਡ ਸੰਗੋਵਾਲ ਤੋਂ ਸ਼੍ਰੀ ਮਾਨ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲੇ, ਉਹਨਾਂ ਨੇ ਮਹਾਨ ਉਦਮ ਉਪਰਾਲਾ ਕੀਤਾ ਹੈ।
ਲਾਈਵ ਚੱਲ ਪਿਆ।
ਉਹਨਾਂ ਦੀ ਉਦਮ ਉਪਰਾਲੇ ਦੇ ਸਦਕਾ ਇਹ ਲੁਧਿਆਣੇ ਜ਼ਿਲ੍ਹੇ ਚੋਂ ਇਹ ਸੰਗਤ ਆਈ ਹੈ, ਜਿਨ੍ਹਾਂ ਨੇ ਅੱਜ ਰਾਤ ਸ਼ਾਮ ਨੂੰ ਹੁਣ ਚੱਲਦਿਆਂ ਚੱਲਦਿਆਂ ਬਾਰਨ ਨਗਰ ਪਹੁੰਚਣਾ ਹੈ, ਜਿੱਥੇ ਬਾਬਾ ਜੈ ਸਿੰਘ ਖਲਕਟ ਜੀਆਂ ਦਾ ਮਹਾਨ ਯਾਦਗਾਰ ਅਸਥਾਨ ਬਣਿਆ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਸਥਾਨ ਬਾਬਾ ਧਰਮਪਾਲ ਸਿੰਘ ਜੀ ਤੋਂ ਲੈ ਕੇ ਸ਼ਹੀਦ ਕੌਮ ਬਾਬਾ ਅਜਾਇਬ ਸਿੰਘ ਜੀ ਖਲਕਟ ਬਾਰਨ, ਉਸ ਸਥਾਨ ਦੇ ਉੱਪਰ ਇਹ ਨਗਰ ਕੀਰਤਨ ਜਾ ਰਿਹਾ ਹੈ। ਸੋ ਦੰਦਰਾਲਾ ਖਰੋੜ ਤੋਂ ਹੋ ਕੇ ਲੰਗ,
ਉਸ ਵਿਸ਼ਾਲ ਜਾਰੇ ਨਗਰ ਕੀਰਤਨ ਦੇ ਤੁਸੀਂ ਦਰਸ਼ਨ ਕਰਕੇ ਇਹ ਭਾਗਾਂ ਵਾਲੇ ਬਣ ਰਹੇ ਹੋ।
ਲੰਗ ਤੋਂ ਅੱਗੇ ਸਿਉਣਾ ਹੋ ਕੇ ਸਾਧ ਸੰਗਤ ਜੀ ਨਗਰ ਕੀਰਤਨ ਦੀ ਬਾਰਨ ਸਮਾਪਤੀ ਹੋਵੇਗੀ।
ਦਰਸ਼ਨ ਕਰੋ ਔਰ ਅੱਗੇ ਸਰੂਪ ਲੱਗੇ ਹੈ, ਉਹਨਾਂ ਦੇ ਦਰਸ਼ਨ ਵੀ ਜ਼ਰੂਰ ਕਰੋ ਤੁਸੀਂ, ਕਿਉਂਕਿ ਸ਼ਰਧਾ ਬਣਦੀ ਹੈ।
ਸੋ ਆਪ ਨਗਰ ਕੀਰਤਨ ਦਾ ਆਨੰਦ ਮਾਣੋ ਜੀ।
ਬਿਨ ਪੇਖੇ ਉਪਜੈ ਨਹੀਂ ਆਸਾ। ਐ ਵੇਖੇ ਤੋਂ ਬਿਨਾਂ ਕਈ ਵਾਰ ਮੈਂ ਨਗਰਾਂ 'ਚ ਵੀ ਆਏ ਜਾਈਦਾ, ਪੁੱਛਦੇ ਆ ਵੀ ਅਸੀਂ ਨੇੜੇ ਬੈਠੇ ਆ, ਸਾਨੂੰ ਪਤਾ ਹੀ ਨਹੀਂ। ਇਹ ਨਗਰ ਕੀਰਤਨ ਦਾ ਹੀ ਮਤਲਬ ਇਹ ਹੁੰਦਾ ਹੈ ਚੇਤਨਾ ਸਮਾਗਮ। ਐ ਦੱਸਣ ਵਾਸਤੇ, ਐ ਚੇਤਨਾ ਲਿਆਉਣ ਵਾਸਤੇ ਇਹ ਉਪਰਾਲੇ ਕੀਤੇ ਜਾਂਦੇ ਐ, ਤੁਹਾਨੂੰ ਯਾਦ ਦਿਲਾਉਣ ਵਾਸਤੇ, ਤੁਹਾਨੂੰ ਗੁਰੂ ਨਾਲ ਜੋੜਨ ਵਾਸਤੇ, ਕਿਉਂਕਿ ਗੁਰੂ ਦੇ ਚਰਨਾਂ ਵਿੱਚ ਜਿਹੜਾ ਆਨੰਦ ਹੈ, ਜਿਹੜਾ ਸੁੱਖ ਹੈ, ਜਿਹੜੀ ਸ਼ਾਂਤੀ ਹੈ, ਉਹ ਪਦਾਰਥਾਂ ਚੋਂ ਨਹੀਂ ਮਿਲਦੀ।
ਬਾਬਾ ਜੀ ਦੀ ਫੋਟੋ ਆਪ
ਇਸੇ ਕਰਕੇ ਮਹਾਂਪੁਰਖ ਕਹਿੰਦੇ ਆ, ਕੀ ਕਹਿੰਦੇ ਆ? ਜੋ ਸੁੱਖ ਚਰਨਾਂ ਵਿੱਚ ਤੇਰੇ ਮਿਲਦਾ ਨੀ ਰਾਜਿਆਂ ਤੋਂ, ਸੁੱਖ ਚਰਨਾਂ ਵਿੱਚ ਤੇਰੇ ਮਿਲਦਾ ਨੀ ਰਾਜਿਆਂ ਤੋਂ।
ਚਰਨਾਂ ਦੇ ਵਿੱਚ ਤੇਰੇ
ਮਿਲਦਾ ਨੀ ਰਾਜਿਆਂ ਤੋਂ, ਜਿਹੜਾ ਸੁੱਖ ਚਰਨਾਂ ਦੇ ਵਿੱਚ ਤੇਰੇ, ਮਿਲਦਾ ਨੀ ਰਾਜਿਆਂ ਤੋਂ।
ਚਰਨਾਂ ਦੇ ਵਿੱਚ ਤੇਰੇ ਮਿਲਦਾ ਨੀ ਰਾਜਿਆਂ ਤੋਂ, ਜੋ ਸੁੱਖ ਚਰਨਾਂ ਦੇ ਵਿੱਚ ਤੇਰੇ ਮਿਲਦਾ ਨੀ ਰਾਜਿਆਂ ਤੋਂ।
ਜੋ ਸੁੱਖ ਚਰਨਾਂ ਵਿੱਚ ਤੇਰੇ, ਚਰਨਾਂ ਦੇ ਵਿੱਚ ਤੇਰੇ, ਮਿਲਦਾ ਨੀ ਰਾਜਿਆਂ ਤੋਂ।
ਛੇ ਬੰਦੇ ਦੇਖਣ ਲੱਗ ਗਏ ਨਾਲ ਦੀ ਨਾਲ। ਛੇ ਬੰਦੇ ਲਾਈਵ ਹੋਣ ਲੱਗੇ।
ਜੋ ਸੁੱਖ ਚਰਨਾਂ ਵਿੱਚ ਤੇਰੇ, ਮਿਲਦਾ ਨੀ ਰਾਜਿਆਂ ਤੋਂ।
ਹੋਰ ਬਣਾ ਦੇ ਉਹਦੀ ਰੇਂਜ ਟੁੱਟਦੀ ਐਡੀ ਦੂਰੋਂ।
ਚਰਨਾਂ ਵਿੱਚ
ਉਹ ਸੁਖ ਚਰਨਾਂ ਦੇ ਵਿੱਚ ਤੇਰੇ ਮਿਲਦਾ ਨੀ ਰਾਜਿਆਂ ਤੋਂ।
ਜੋ ਸੁੱਖ ਚਰਨਾਂ ਦੇ ਵਿੱਚ ਤੇਰੇ ਮਿਲਦਾ ਨੀ ਰਾਜਿਆਂ ਤੋਂ, ਜੋ ਸੁੱਖ ਚਰਨਾਂ ਦੇ ਵਿੱਚ ਤੇਰੇ ਮਿਲਦਾ ਨੀ ਰਾਜਿਆਂ ਤੋਂ।
ਸੋ ਸੇਵਾਦਾਰ ਜਿੰਨੇ ਸਿੰਘ ਨੇ ਪਾਲਕੀ ਦੇ ਆਸੇ-ਪਾਸੇ ਪ੍ਰਸ਼ਾਦ ਵਰਤਾਉਣ ਦੀ ਸੇਵਾ ਤੁਸੀਂ ਕਰ ਰਹੇ ਹੋ, ਸੋ ਬੇਨਤੀ ਹੈ ਵੀ ਹੁਣ ਥੋੜਾ ਹਨੇਰਾ ਹੋ ਚੁੱਕਿਆ ਹੈ, ਤੁਸੀਂ ਚੈਨ ਬਣਾ ਲਓ ਨਾਲ ਨਾਲ ਇਸ ਖੱਬੇ ਸੱਜੇ ਪਾਸੇ, ਇੱਧਰ ਉੱਧਰ ਨਾ ਭੱਜਿਆ ਕਰੋ। ਦੂਰ ਤੱਕ ਤੁਸੀਂ ਜਾਂਦੇ ਹੋ ਪ੍ਰਸ਼ਾਦ ਦੇਣ, ਜਿਹੜੀ ਸੰਗਤ ਨਮਸਕਾਰ ਕਰਦੀ ਹੈ ਉਹਨਾਂ ਨੂੰ ਪ੍ਰਸ਼ਾਦ ਐ ਵਰਤਰੇ ਵਰਤਾਰੇ ਦੇ ਮੁਤਲਕ ਤੁਸੀਂ ਐ, ਕਿਉਂਕਿ ਗੱਡੀਆਂ ਆਉਂਦੀਆਂ ਤੇਜ਼ ਆਉਂਦੀਆਂ, ਤੁਸੀਂ ਦੂਰ ਦੂਰ ਤੱਕ ਚਲੇ ਜਾਂਦੇ ਹੋ।
ਠੀਕ ਆ ਬਈ, ਪਾਲਕੀ ਦੇ ਨਾਲ ਰਹਿਣਾ, ਆਸੇ ਪਾਸੇ ਨਹੀਂ ਆਣਾ। ਠੀਕ ਆ,
ਤੁਹਾਨੂੰ ਇਹ ਜ਼ਰੂਰ ਬੇਨਤੀ ਹੈ ਬੱਚਿਆਂ ਨੂੰ, ਤੁਸੀਂ ਵੀ ਥੋੜਾ ਸਿੰਘ ਸਾਹਿਬ ਇਹਨਾਂ ਨੂੰ ਦੱਸੋ ਵੀ ਦੂਰ ਦੂਰ ਤੱਕ ਐ ਗੇਟਾਂ ਤੱਕ, ਘਰਾਂ ਤੱਕ ਤੁਸੀਂ ਪਲੀਜ਼ ਨਾ ਜਾਓ, ਐ ਨੇੜੇ ਹੀ ਐ ਚੈਨ ਬਣਾ ਲਓ।
ਕਹੋ ਯਾਰ ਉਹਨਾਂ ਨੂੰ।
ਜਿਹੜੀ ਵੀ ਸੰਗਤ ਨਮਸਕਾਰ ਕਰਦੀ ਹੈ ਉਹਨੂੰ ਪ੍ਰਸ਼ਾਦ ਦਿਓ, ਉੱਥੇ ਹੀ ਖੜੋ, ਇੱਧਰ ਉੱਧਰ ਨਾ ਜਾਓ। ਹਾਂ, ਇਹ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਸਰ ਸੰਗਤ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਵਿਸ਼ਾਲ ਨਗਰ ਕੀਰਤਨ ਹੈ ਬਾਬਾ ਜੈ ਸਿੰਘ ਜੀ ਖਲਕਟ ਤੁਹਾਡੇ ਨੇੜੇ ਹੀ ਬਾਰਨ ਪਿੰਡ ਹੈ, ਉੱਥੇ ਬਾਬਾ ਜੀਆਂ ਨੂੰ ਇਹ ਬਰੂਟੇ ਨਾਲ ਬੰਨ੍ਹ ਕੇ ਪੁੱਠੇ ਲਟਕਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਉਹਨਾਂ ਦੀ ਖੱਲ ਲਾਹ ਦਿੱਤੀ ਗਈ ਸੀ। ਉਹਦਾ ਕਾਰਨ ਸੀ ਕਿ ਅਬਦੁਲ ਸਮੁੰਦ ਖਾਨ ਐ ਬੋਝਾ ਚੁਕਾਉਣ ਲੱਗਿਆ ਸੀ, ਪਰ ਉਹਦੇ ਵਿੱਚ ਤੰਬਾਕੂ ਸੀ, ਬਾਬਾ ਜੀ ਨੇ ਉਠਾਇਆ ਨਹੀਂ। ਇਹਨੇ ਸਿੱਖਾਂ ਨੂੰ ਤੇ ਤੰਬਾਕੂ ਨੂੰ ਛੂਹਣ ਤੋਂ ਵੀ ਮਨਾਹੀ ਹੈ, ਪਰ ਤੁਸੀਂ ਸਾਨੂੰ ਚੁੱਕਣ ਲਈ ਮਜਬੂਰ ਕਰਦੇ ਹੋ।
ਵੇਲਾ ਕਹਿੰਦਾ ਨਾ
ਐ ਜ਼ਾਲਮੋ, ਅਸੀਂ ਇਹ ਚੱਕ ਨਹੀਂ ਸਕਦੇ,
ਹਾਂ, ਨੇੜੇ ਨੇੜੇ ਰਹੋ, ਖਾਲੀ
ਤਾਂ ਹੀ ਤੁਹਾਨੂੰ ਕਹਿੰਦਾ
ਕਿਉਂਕਿ ਸਾਡੇ
ਦੂਰ ਨਹੀਂ ਆਣਾ, ਪਾਲਕੀ
ਬੰਦਾ ਜਾਂ
ਉਹਨਾਂ ਨੇ ਬੜੇ ਡਰਾਵੇ ਦਿੱਤੇ, ਐ ਮਾਰਨ ਦੇ,
ਦੇ ਨਾਲ ਨਾਲ ਬਸ।
ਉਹ ਯਾਰ ਉਹ ਇੱਕ ਦੂਜੇ ਪਿੱਛੇ ਰਹਿ ਫਿਰ ਤਾਂ ਅਗਲਾ ਕਹਿੰਦਾ।
ਧਮਕਾਉਣ ਦੇ, ਬੜਾ ਕੁਛ ਕੀਤਾ, ਪਰ ਬਾਬਾ ਜੈ ਸਿੰਘ ਖਾਤਮ ਜੀਆਂ ਨੇ, ਮੈਂ ਸਾਹਿਬਜ਼ਾਦਿਆਂ ਨੂੰ, ਸਤਿਗੁਰੂ ਤੇਗ
ਉਹ ਆਪਣਾ ਪੇਪਰ ਆ ਤੇਰਾ ਪੜਦਾ।
ਜਿਵੇਂ ਬਾਬਾ ਜੀ ਨੇ ਬੇਨਤੀ ਕੀਤੀ ਉਵੇਂ ਰਹੋ, ਠੀਕ ਆ?
ਬਹਾਦਰ ਮਹਾਰਾਜ ਜੀਆਂ ਨੂੰ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਚਿਤ ਚਰਨ ਕਮਲ ਕਾ
ਨੇੜੇ ਨੇੜੇ ਪਾਲਕੀ ਦੇ ਨਾਲ ਰਹਿਣਾ, ਆਸੇ ਪਾਸੇ ਨਹੀਂ ਆਉਣਾ।
ਜਿਹੜਾ ਮੱਥਾ ਟੇਕਦਾ ਯਾਰ ਉਹਨੂੰ ਦੇ ਦਿਓ ਬਸ।
ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੇ
ਬਸ
ਹਾਂ, ਉਹਨੂੰ ਦੇਤਾ।
ਬੁਰਿਆਈਆਂ ਗੁਰ ਸ਼ਬਦ ਹੋ ਮਨ ਫੋੜੀਐ,
ਜਿੱਥੇ ਕੋਲੇ ਖੜ ਜਾਓ, ਜਿੱਥੇ ਮੱਥਾ ਟੇਕਦੇ ਬਸ।
ਬਸ।
ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋੜੀਐ।
ਜਿਹਨੇ ਲੈਣਾ ਆਪਣੇ ਆਪ ਆ ਜਾਣਾ ਉਹਨੇ।
ਸਤਿਗੁਰੂ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋੜੀਐ। ਅਸੀਂ ਧਰਮ ਨਹੀਂ ਛੱਡ ਸਕਦੇ, ਸਾਨੂੰ ਮਰਨਾ ਤੇ ਮਨਜ਼ੂਰ ਹੈ, ਪਰ ਅਸੀਂ ਆ ਜਿਹੜਾ ਬੋਝਾ ਇਹ ਨਹੀਂ ਚੁੱਕ ਸਕਦੇ, ਕਿਉਂਕਿ ਸਾਡੇ ਸੀਸ ਦੇ ਵਿੱਚ ਪਾਤਸ਼ਾਹ ਨੇ ਅੰਮ੍ਰਿਤ ਦੇ ਐ ਚੂਲੇ ਪਾਏ ਐ।
ਇਹ ਲਾਈਟਾਂ ਉੱਤੇ ਨੂੰ ਨਹੀਂ ਹੈਗੀ, ਲਾਈਟਾਂ ਉੱਪਰ
ਜੇ ਅਸੀਂ ਆਏ ਉਹ ਬੋਝਾ ਕਿਤੇ ਚੁੱਕ ਵੀ ਲਿਆ, ਸਾਡੇ ਸੀਸ ਵਿੱਚ ਪਾਏ ਹੋਏ ਅੰਮ੍ਰਿਤ ਦੀ ਬੇਅਦਬੀ ਹੋਊਗੀ। ਔਰ ਅਸੀਂ ਗੁਰੂ ਦੇ ਸਿੱਖ ਹੈ, ਤੇ ਗੁਰੂ ਦੇ ਸਿੱਖ ਨੇ ਜਿਹੜੇ ਉਹ ਤਾਂ
ਆਜਾ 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 ਆਜਾ।
ਆਜਾ ਵੀ ਆਜਾ।
ਜੀ ਸਾਨੂੰ ਧਰਮ ਪਿਆਰਾ ਲੱਗਦਾ,
ਉਹ ਦੇਖ ਲਿਆ ਕਰ।
ਮੌਤ ਪਿਆਰੀ ਲੱਗਦੀ ਨਾ। ਧਰਮ ਪਿਆਰਾ ਲੱਗਦਾ, ਮੌਤ
ਫੜ ਕੇ ਰੱਖੋ ਨਾਲ ਜੀ।
ਬਾਬਾ ਜੀ
ਪਿਆਰੀ ਲੱਗਦੀ ਨਾ।
ਸਾਨੂੰ ਧਰਮ ਪਿਆਰਾ ਲੱਗਦਾ, ਮੌਤ ਪਿਆਰੀ ਲੱਗਦੀ ਨਾ।
ਆ ਪ੍ਰਸ਼ਾਦ ਪਾਓ ਜੀ ਇਹ 'ਚ।
ਸਾਨੂੰ ਧਰਮ ਪਿਆਰਾ ਲੱਗਦਾ,
ਧਰਮ ਪਿਆਰਾ ਲੱਗਦਾ।
ਫੜ ਕੇ ਖੜੋ।
ਮੌਤ ਪਿਆਰੀ ਲੱਗਦੀ ਨਾ।
ਸਾਨੂੰ ਧਰਮ ਪਿਆਰਾ ਲੱਗਦਾ, ਮੌਤ ਪਿਆਰੀ ਲੱਗਦੀ ਨਾ।
ਸਾਨੂੰ ਧਰਮ ਪਿਆਰਾ ਲੱਗਦਾ, ਮੌਤ ਪਿਆਰੀ ਲੱਗਦੀ ਨਾ।
ਪਿਆਰੀ ਲੱਗਦੀ ਨਾ, ਸਾਨੂੰ ਧਰਮ ਪਿਆਰਾ ਲੱਗਦਾ, ਮੌਤ ਪਿਆਰੀ ਲੱਗਦੀ ਨਾ।
ਮੌਤ ਪਿਆਰੀ ਲੱਗਦੀ ਨਾ, ਸਾਨੂੰ ਧਰਮ ਪਿਆਰਾ ਲੱਗਦਾ, ਮੌਤ ਪਿਆਰੀ ਲੱਗਦੀ ਨਾ।
ਮੌਤ ਪਿਆਰੀ ਲੱਗਦੀ ਨਾ, ਪਿਆਰੀ ਲੱਗਦੀ ਨਾ, ਮੌਤ ਪਿਆਰੀ ਲੱਗਦੀ ਨਾ, ਮੌਤ ਪਿਆਰੀ ਲੱਗਦੀ ਨਾ।
ਲੱਗਦੀ ਨਾ, ਮੌਤ ਪਿਆਰੀ ਲੱਗਦੀ ਨਾ, ਮੌਤ ਪਿਆਰੀ ਲੱਗਦੀ ਨਾ, ਮੌਤ ਪਿਆਰੀ ਲੱਗਦੀ ਨਾ, ਪਿਆਰੀ ਲੱਗਦੀ ਨਾ, ਮੌਤ ਪਿਆਰੀ।
ਕਾਰਨ
ਵਪਾਰੀ ਨੇ।
ਵਾਹ ਜੀ ਵਾਹ।
ਉਹਦੇ ਮੌਤ ਦੇ
ਓ ਮਰਨ ਮੂਲ ਮਰਨ ਮੂਲ ਨਾ ਡਰਦੇ ਓ
ਜਿਹੜੇ ਮੌਤ ਦੇ ਦੀਵਾਨੇ ਨੇ, ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ ਨੇ। ਮਰਨ ਮੂਲ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ ਨੇ। ਮੋਟਰਸਾਈਕਲ ਵਾਲਾ ਉਂਗਲਾਂ
ਡਰਦੇ ਜਿਹੜੇ ਮੌਤ ਦੇ
ਮੋਟਰਸਾਈਕਲ ਵਾਲਾ ਉਂਗਲਾਂ ਖੜੀਆਂ ਕਰਦਾ, ਉਹਨੂੰ ਕਿ ਤੂੰ ਨਾ ਮਾਰ
ਫੜ ਕੇ ਰੱਖੋ, ਫੜ ਕੇ, ਫੜ ਕੇ ਰੱਖੋ।
ਫੜ ਕੇ ਖੜੋ, ਫੜ ਕੇ ਬਾਈ।
ਮੌਤ ਦੇ ਦੀਵਾਨੇ ਜਿਹੜੇ ਮੌਤ ਦੇ ਦੀਵਾਨੇ ਨੇ, ਮੌਤ ਦੇ ਦੀਵਾਨੇ ਜਿਹੜੇ ਮੌਤ ਦੇ ਦੀਵਾਨੇ ਨੇ, ਮੌਤ ਦੇ ਦੀਵਾਨੇ ਜਿਹੜੇ ਮੌਤ ਦੇ ਦੀਵਾਨੇ ਨੇ, ਮੌਤ ਦੇ ਦੀਵਾਨੇ ਜਿਹੜੇ ਮੌਤ ਦੇ ਦੀਵਾਨੇ ਨੇ।
ਸਤਿਗੁਰ ਦੇਣ ਦਿਦਾਰੇ ਆਏ, ਦਰਸ਼ਨ ਕਰ ਲੋ ਕਰਮਾਂ ਵਾਲਿਓ। ਦੇਣ ਦਿਦਾਰੇ ਆਏ, ਦਰਸ਼ਨ ਕਰ ਲੋ ਵਾਲਿਓ, ਦਰਸ਼ਨ ਕਰ ਲੋ ਕਰਮਾਂ ਵਾਲਿਓ। ਕਰ ਲੋ ਕਰਮਾਂ।
ਆਸ਼ਿਕ ਸੂਲੀ ਚੜ੍ਹਦੇ ਚੜ੍ਹਦੇ ਨੇ।
ਬਾਬੇ ਦੀ ਗੱਡੀ ਹੈ ਨਾ ਮੂਹਰੇ ਆ ਬਾਬੇ ਦੀ ਗੱਡੀ।
ਪਿੱਛੇ ਆ, ਪਿੱਛੇ।
ਨਹੀਂ, ਗਾਹ ਨਾਲ ਦੀ ਗੱਡੀ।
ਨਹੀਂ।
ਚੜ੍ਹਦੇ ਨੇ
ਬਾਬਾ ਜੀ ਮੂਹਰੇ ਗਏ।
ਚੜ੍ਹਦੇ ਨੇ।
ਸੂਲੀ ਚੜ੍ਹਦੇ ਨੇ, ਆਸ਼ਿਕ ਸੂਲੀ ਚੜ੍ਹਦੇ।
ਵਾਹਿਗੁਰੂ ਵਾਹਿਗੁਰੂ ਧੰਨ ਧੰਨ।
ਵਾਹਿਗੁਰੂ। ਆ ਦੇ ਗਲਾਸ ਗਲਾਸ
ਸੋ
ਆ ਭਾਈ।
ਇਹ ਨਗਰ ਸਮਰਾਲਾ ਆ ਰਿਹਾ ਹੈ। ਇਹ ਨੌਜਵਾਨ ਸਭਾ ਵੱਲੋਂ, ਸੰਗਤ ਵੱਲੋਂ ਪੰਜ ਪਿਆਰਿਆਂ ਦਾ ਸਤਿਕਾਰ, ਸਤਿਗੁਰ ਪਾਤਸ਼ਾਹ ਜੀਆਂ ਦਾ, ਸ਼ਾਂਤੀ ਸਿੰਘਾਂ ਦਾ ਸਤਿਕਾਰ ਔਰ ਸੰਗਤ ਦਾ ਸਤਿਕਾਰ ਤੇ ਜਲ ਪਾਣੀ
ਬਸ
ਆਜੋ ਆਜੋ, ਲਿਆਓ ਅੱਗੇ ਕਰ।
ਛਕ ਲਿਆ।
ਫਿਰ ਗਿਆਰਾਂ ਤੋਂ ਬਾਰਾਂ, ਇੱਕ ਦੋ ਘੰਟੇ ਆਉਣ ਨੂੰ ਲੱਗਣਗੇ।
ਸਾਰੀ ਸੰਗਤ ਬੜੇ ਪ੍ਰੇਮ ਸਹਿਤ ਸ਼ਰਧਾ ਨਾਲ
ਇੱਕ ਵੱਜੂ ਬਾਰਾਂ, ਇੱਕ ਵੱਜੂ।
ਲੰਗਰ ਜਲ ਪਾਣੀ ਛਕੋ, ਅਰਦਾਸਾਂ ਵੀ ਕਰਦੇ ਰਿਹਾ ਕਰੋ ਨਾਲ ਨਾਲ।
ਆਹੋ, ਚੱਲ ਕੋਈ ਨਹੀਂ, ਸਹੀ ਆ, ਬਾਕੀ ਠੀਕ ਆ।
ਅਗਲੀ ਵਾਰ ਹੋਵੇ ਨੌਜਵਾਨ
ਬਾਬਾ ਜੀ, ਸਾਈਡ ਤੇ ਹੋਇਓ ਥੋੜਾ, ਸਾਈਡ ਦੇ ਦਿਓ ਬਾਬਾ ਜੀ। ਬਾਬਾ ਜੀ, ਦਿਓ ਸਾਈਡ, ਥੋੜੀ ਸਾਈਡ ਦਿਓ।
ਜਿਹੜਿਆਂ ਗੁਰਸੰਗਤਾਂ ਨੇ ਮਹਾਰਾਜ ਨੂੰ ਨਮਸਕਾਰ ਭਾਈ ਨਹੀਂ ਕਰਿਆ, ਉਹ ਮੱਥਾ ਟੇਕ ਲੈਣ।
ਇਹ ਨੌਜਵਾਨ
ਸ਼੍ਰੀ ਗੁਰੂ ਅਰਜਨ ਮਹਾਰਾਜ ਜੀ ਨੂੰ ਨਤਮਸਤਕ ਹੋਵੋ।
ਬਾਬੇ ਪੋਸਟਰ ਜਦੀ ਮੂਹਰੇ ਆ ਜਾਂਦਾ। ਲਾਉਣਾ ਪੈਂਦਾ ਨਾ, ਜਿਵੇਂ ਹੁਣ ਮੈਂ ਆਪੇ ਲਾ ਲੈਣਾ ਪੋਸਟਰ ਲਾਉਣਾ ਉਹਦੇ। ਅੱਛਾ। ਕਿਉਂਕਿ ਜਦੋਂ ਲਾਈਟ ਹੁੰਦੀ ਆ ਫਿਰ ਮੈਂ ਕਰਦਾ ਨਹੀਂ, ਤਾਂ ਕਰਕੇ ਲਾਉਣਾ ਹੁੰਦਾ।
ਇਹ ਜੋ ਸਮਾਗਮ ਹੈ ਸ਼੍ਰੀ ਮਹਾਨ ਸੰਤ ਧਰਮਪਾਲ ਸਿੰਘ ਜੀ ਸੰਗੋਵਾਲ ਤੋਂ ਧੰਨ ਧੰਨ ਬਾਬਾ ਜੈ ਸਿੰਘ ਜੀ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਕੱਲ੍ਹ ਰੋਜ਼ ਤੋਂ ਕੱਢਿਆ ਗਿਆ ਸੰਗੋਵਾਲ ਤੋਂ ਪੜਾਅ ਦਰ ਪੜਾਅ ਹੁੰਦਾ ਹੋਇਆ ਇਸ ਪੜਾਅ ਤੇ ਪਹੁੰਚਿਆ। ਉਪਰੰਤ ਪਿੰਡ ਬਾਰਨ ਪਟਿਆਲਾ ਵਿਖੇ ਨਗਰ ਕੀਰਤਨ ਪਹੁੰਚੇਗਾ। ਸਾਰੀਆਂ ਗੁਰਸੰਗਤਾਂ ਦਾ ਧੰਨਵਾਦ।
ਗੁਰੂ ਦਾ ਬਚਨ ਮੰਨਦੇ ਹੋਏ ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ, ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ, ਪੀਵੋ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ। ਆਪਣਾ ਜੀਵਨ ਸਫਲਾ ਕਰੀਏ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਐ ਸੁਪੁੱਤਰ ਧੀਆਂ ਬਣਨ ਦਾ ਮਾਣ ਆਪਾਂ ਹਾਸਲ ਕਰ ਸਕਦੇ ਹਾਂ। ਔਰ ਜੋ ਖੁਸ਼ੀ ਬਾਬਾ ਜੈ ਸਿੰਘ ਖਲਗੜ ਜੀਆਂ ਨੇ ਦਸਵੇਂ ਪਾਤਸ਼ਾਹ ਦੀ ਲਈ ਹੈ, ਆਪਾਂ ਵੀ ਉਹ ਲੈ ਸਕਦੇ ਹਾਂ, ਕਿਉਂਕਿ ਚੌੜਾ ਚੌੜਾ ਸਾਹਿਬ ਵਾਲੇ।
ਹੋਰ ਤਾਂ ਨਹੀਂ ਤੋਣਾ।
ਯਾਰ ਆ ਖਾਲੀ ਆ, ਉਰੇ ਬਹਿ ਜਾਈਏ। ਬਹਿਣਾ ਤਾਂ ਨਹੀਂ ਉਰੇ ਕਿਸੇ ਨੇ? ਕਿਨੇ?